ਉਹਨੂੰ ਹੁੰਦਾ ਵੀ ਲੱਖੇ ਸਿਧਾਣੇ ਕੋਲੇ ਚੰਗੀ ਫਾਰਚੂਨਰ ਹੋਵੇ ਜਾਂ ਕੋਈ ਤਕੜੀ ਗੱਡੀ ਹੋਵੇ, ਫੇਰ ਕਿਤੇ ਜਾ ਕੇ ਉਤਰੋਂ ਤਾਂ ਥੋੜਾ ਸਵਾਦ ਆਊ।
ਫਾਰਚੂਨਰ ਤਾਂ ਚਲੋ ਮੇਰੇ ਕੋਲ ਹੈਗੀ ਆ, ਹੈਗੀ ਭਾਵੇਂ 14 ਮਾਡਲ ਆ।
ਹਾਂ। <laughs>
ਚਲੋ ਇੱਕ ਸਮਾਂ ਸੀ ਬਿੱਟੂ,
ਹਾਂ।
ਕਾਲਜ ਪੜ੍ਹਦੇ ਸੀਗੇ ਤੇ ਉਦੋਂ ਜੀ ਕਰਦਾ ਹੁੰਦਾ ਸੀਗਾ ਵੀ ਯਾਰ ਰੋਜ਼ ਬਦਲਵੇਂ ਕੱਪੜੇ,
ਹੂੰ ਹੂੰ
ਬੂਟ, ਪੈਂਟ, ਸ਼ਰਟ ਜੋ ਵੀ। ਉਦੋਂ ਕੰਮ ਕੁੰਮ ਕਰਦੇ ਸੀਗੇ ਕਬਜ਼ਿਆਂ ਕੁਬਜ਼ਿਆਂ ਦੇ, ਪੈਸੇ ਵੀ ਸੀਗੇ ਹੁੰਦੇ ਸੀ, ਇਹੋ ਜਿਹੀ ਗੱਲ ਨਹੀਂ ਸੀ।
ਹੂੰ ਹੂੰ। ਬਣਦੇ ਸੀ।
ਅੱਛਾ, ਕਬਜ਼ਿਆਂ 'ਚ ਆਪਾਂ ਐ ਨਹੀਂ ਵੀ ਕਿਸੇ ਦੀ ਕੋਈ ਧੱਕੇ ਨਾਲ ਜ਼ਮੀਨ ਦੱਬ ਲਈ, ਉਹ ਕਬਜ਼ੇ ਵੀ ਕੀ ਹੁੰਦੇ ਸੀਗੇ ਵੀ ਮੰਨ ਲਓ ਕਿਸੇ ਦੀ ਕੋਈ ਠੇਕੇ ਤੇ ਲੈ ਕੇ ਪੈਲੀ ਦੱਬੀ ਬੈਠਾ, ਕੋਈ ਕਿਸੇ ਦੋ ਭਰਾਵਾਂ ਦਾ ਰੌਲਾ, ਇੱਕ ਭਰਾ ਦੱਬੀ ਬੈਠਾ, ਜਾਂ ਕੋਈ ਗੁਆਂਢੀ ਜਾਂ ਕੋਈ ਹੋਰ ਬੰਦੇ ਦੱਬੀ ਬੈਠੇ ਆ, ਉਹ ਬੰਦੇ ਆ।
ਹੂੰ ਹੂੰ ਹੂੰ। ਹੂੰ। ਜਾਇਜ਼ ਨਾ ਧੱਕਾ ਹੋ ਰਿਹਾ ਜਿੱਥੇ।
ਹਾਂ, ਉੱਥੇ ਜਿੱਥੇ ਮੰਨ ਲਓ ਕੋਈ 10 ਕਿੱਲਿਆਂ ਦਾ ਰੌਲਾ, ਉੱਥੇ ਕਬਜ਼ੇ ਕੁਬਜ਼ੇ ਕੀਤੇ, ਉੱਥੇ ਸਾਨੂੰ ਕਿਸੇ ਨੇ ਪੈਸੇ ਦੇ ਦਿੱਤੇ ਜਾਂ ਸਾਨੂੰ ਇੱਕ ਕਿੱਲਾ ਦੇ ਦਿੱਤਾ, ਉਹ ਅਸੀਂ ਵੇਚ ਦਿੰਦੇ।
ਹੂੰ
ਪੈਸੇ ਵੀ ਵਾਧੂ ਰਹੇ ਸਾਡੇ ਕੋਲ।
ਹੂੰ।
3 ਸਾਲ ਅਸੀਂ ਕੁੜੀਆਂ ਦੇ ਵਿਆਹ ਵੀ ਕੀਤੇ ਆ, 9, 10 ਤੇ 11, 2-200, 250-250, 100-100, 125 ਕੁੜੀਆਂ ਦੇ ਗਰੀਬਾਂ ਦੇ ਵਿਆਹ ਵੀ ਕਰਦੇ ਰਹੇ।
ਅੱਛਾ। ਹੂੰ ਹੂੰ।
ਉਦੋਂ ਪੈਸਾ, ਉਦੋਂ ਇੰਨਾ ਕੁ ਪੈਸਾ ਹੁੰਦਾ ਸੀ ਬਿੱਟੂ।
ਅੱਛਾ।
ਚਲੋ ਅੱਜ ਗੱਲ ਛਿੜ ਪਈ, ਮੈਂ ਦੱਸਣ ਲੱਗਾ।
ਹਾਂ ਹਾਂ।
ਇੱਕ ਦੌਰ ਐਸਾ ਸੀਗਾ, ਗੱਡੀ ਲੈ ਲਈ, 1,70,000-80,000 ਰੁਪਇਆ ਭਰਿਆ ਡਾਊਨ ਪੇਮੈਂਟ ਸਕਾਰਪੀਓ,
ਜੀ। ਅੱਛਾ। ਹੂੰ
5000 ਕਿਸੇ ਤੋਂ ਫੜ, 5-10 ਕਿਸੇ ਤੋਂ ਫੜ, 11 ਮਿੱਤਰਾਂ ਤੋਂ ਫੜ ਤੇ ਅਸੀਂ ਗੱਡੀ ਲੈ ਲਈ ਬਾਈ।
ਹੂੰ
ਕਿਸ਼ਤ ਭਰਨ ਨੂੰ ਅਸੀਂ ਸੋਚਿਆ ਵੀ ਚਲੋ ਕਿਸ਼ਤ ਕੁਸ਼ਤ ਕੀ ਨਹੀਂ ਭਰਨੀ ਆ, ਨਾ ਭਰਾਂਗੇ, ਆਪਾਂ ਕੋਲ ਗੱਡੀ ਫੜ ਲੂਗਾ ਕੋਈ।
ਹੂੰ ਹੂੰ ਹੂੰ।
ਅਸੀਂ ਐਂ ਗੱਡੀ ਲੈ ਲਈ।
<laughs>
ਅਸੀਂ ਤੇਲ ਪਾਉਣ ਨੂੰ ਪੈਸੇ ਨਾ, ਮੇਰੀ ਭੂਆ ਗੁੰਮਟੀ ਪਿੰਡ,
ਅੱਛਾ। ਹਾਂ।
ਅਸੀਂ ਉਧਰੋਂ ਆਈਏ, ਮੇਰੇ ਨਾਨਕੇ ਹਮੀਰਗੜ੍ਹ ਜਲਾਲ ਕੋਲੇ, ਭਗਤੇ ਕੋਲੇ, ਮੇਰੇ ਨਾਨਕਿਆਂ ਤੋਂ ਆਈਏ ਇਹ 4-5 ਜਣੇ।
ਜੀ। ਹਾਂ ਹਾਂ।
ਮੈਂ ਕਿਹਾ ਯਾਰ ਤੇਲ ਮੁੱਕਦਾ ਗੱਡੀ 'ਚ, ਪੈਸੇ ਵੀ ਹੈ ਨਹੀਂ ਜੇਬ 'ਚ।
ਵੀ ਕੀ ਕਰੀਏ।
ਹਾਂ, ਭੂਆ ਦਾ ਘਰ ਦਿਮਾਗ 'ਚ ਆ ਗਿਆ, ਮੈਂ ਭੂਆ ਚੱਲ ਗੁੰਮਟੀ ਆਪਣੀ, ਭੂਆ ਕੋਲ ਦੇਖਦਾ ਦਾ ਲਾ ਕੇ ਜੇ ਤੇਲ ਤੂਲ ਪਿਆ ਹੋਇਆ।
ਹਾਂ। ਅੱਛਾ। ਹਾਂ।
ਅਸੀਂ ਉਹਨਾਂ ਦੇ ਬਾਹਰ ਖਲਾਇਆ ਤੇ ਵਗ ਗਏ। ਸੀ ਸਾਰੇ ਉਹੋ ਜਿਹੇ ਹੁੰਦੇ ਸੀ ਇਕੱਠੇ ਹੋਏ।
ਜੀ। ਹੂੰ
ਮੈਂ ਨਾਲ ਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਤੇਲ ਦੇਖੋ ਪਹਿਲਾਂ ਉਹਨਾਂ ਦੇ ਕਿੱਥੇ ਪਿਆ।
ਹੂੰ ਹੂੰ।
ਉਹਨਾਂ ਦਾ ਨਾ ਐਂ ਇੱਕ ਉਰਲੇ ਪਾਸੇ ਬਾਹਰਲਾ ਘਰ ਸੀ, ਵਿਚਾਲੇ ਕਮਰੇ ਸੀ, ਪਰਲੇ ਪਾਸੇ ਉਹ ਰਹਿ ਸੀ ਉਹਨਾਂ ਦੀ, ਉਰਲੇ ਪਾਸੇ ਤੇਲ ਪਿਆ ਸੀ, ਢੋਲ ਭਰਿਆ ਵਾ।
ਅੱਛਾ। ਅੱਛਾ। ਹਾਂ।
ਉਹ ਮੈਨੂੰ ਮੇਰੇ ਨਾਲ ਦੇ ਕਹਿੰਦੇ, ਮੈਂ ਗਾਹਾਂ ਵਗ ਗਿਆ ਸੀ, ਇੱਕ ਜਣਾ ਦੇਖ ਆਇਆ, ਕਹਿੰਦਾ ਬਾਈ ਤੇਲ ਤਾਂ ਪਿਆ, ਢੋਲ ਭਰਿਆ ਪਿਆ। ਮੈਂ ਕਿਹਾ ਪਰ ਤੁਸੀਂ ਉੱਧਰ ਤੇਲ ਵਾਲਾ ਕੰਮ ਕਰੋ ਤੇ ਮੈਂ ਇਹਨਾਂ ਨੂੰ ਲਾਉਣਾ ਗੱਲੀ।
<laughs>
ਮੈਂ ਭੂਆ ਨੂੰ ਆਖਿਆ, ਮੈਂ ਲੈ ਭੂਆ ਤੇਰੇ ਮੁੰਡੇ ਦੇ ਵਿਆਹ ਦੀ ਐਲਬਮ ਦੇਖੀਏ ਆਪਾਂ, ਫੋਟੋਆਂ ਦੇਣੇ ਆ। ਉਹ ਸਾਰਾ ਟੱਬਰ ਮੇਰੇ ਕੋਲੇ ਝੁਰਮਟ ਵਾਰ ਕੇ ਬਹਿ ਗਏ, ਸਾਡੇ ਵਾਲਿਆਂ ਨੇ ਚੱਕਿਆ, ਸਾਰੀ ਟੈਂਕੀ ਭਰ ਲਈ ਤੇ ਉਹਨਾਂ ਦੀਆਂ ਦੋ ਪੰਗਾਂ ਸੀ ਕੈਨੀਆਂ, 10-10 20-20 ਲੀਟਰ ਵਾਲੀਆਂ ਕੈਨਾਂ ਜੀਆਂ ਦੋ ਭਰ ਕੇ ਗੱਡੀ 'ਚ ਰੱਖ ਲਈਆਂ, ਢੋਲ ਖਾਲੀ ਕਰਤਾ। ਉਹ ਤੜਕੇ ਆਈ ਉਥੋਂ ਤੁਰੇ, ਸਾਰਾ ਕੁਝ ਦੁੱਧ ਤੇ ਪੀ ਕੇ ਲੂਪ ਨਾਲ ਦੇਖ ਕੇ ਤੜਕੇ ਰੌਲਾ ਪੈ ਗਿਆ। ਉਹਨਾਂ ਨੇ ਤੇਲ ਤੂਲ ਪਾਉਣ ਲੱਗੇ ਟਰੈਕਟਰ, ਮੈਂ ਢੋਲ ਤਾਂ ਖਾਲੀ ਪਿਆ, ਢੋਲ ਤਾਂ ਕੱਲ ਭਰਾ ਕੇ ਲਏ ਸੀ।
ਹਾਂ।
ਉਹ ਕਹਿੰਦੇ ਵੀ ਤੇਲ ਤਾਂ ਉਹ ਲੈ ਗਏ ਚੱਕ ਕੇ।
<laughs>
ਤੜਕੇ ਰੌਲਾ ਪਵੇ, ਉਹ ਮੇਰੀ ਭੂਆ ਨੇ ਮੇਰੀਆਂ ਦੂਜੀਆਂ ਭੂਆ ਨੂੰ, ਮੇਰੀਆਂ ਚਾਰ ਭੂਆ, ਤਿੰਨ ਭੂਆ ਮੇਰੀਆਂ ਬੋਲ, ਉਹਨਾਂ ਨੂੰ ਫੋਨ ਕੀਤਾ, ਮੇਰੇ ਫੁੱਫੜਾ ਕਰ ਰਾਤ ਤੇਲ ਲੈ ਕੇ ਚੱਕ ਕੇ।
ਹਾਂ। ਹਾਂ।
ਜਾਣੀ ਇਹ ਦੌਰ ਸੀ।
ਬਈ ਕਈ ਵਾਰੀ ਤਾਂ ਹੁਣ ਵੀ ਮੈਂ ਸੁਣਨ ਨੂੰ ਗੱਲਾਂ ਆਮ ਲੋਕਾਂ ਚੋਂ ਮਿਲਦੀਆਂ ਹੁੰਦੀਆਂ ਵੀ ਲੱਖੇ ਸਿਧਾਣੇ ਤੋਂ ਹੁਣ ਵੀ ਬਹੁਤ ਦੁਕਾਨਦਾਰ, ਬਹੁਤ ਲੋਕ ਵਪਾਰੀ ਡਰਦੇ ਹੈਗੇ, ਸ਼ਾਇਦ ਤੁਹਾਨੂੰ ਹੁਣ ਵੀ ਪੈਸੇ ਦੇ ਦਿੰਦੇ ਆ ਵੀ ਕੋਈ ਗੱਲ ਨਹੀਂ, ਹੁਣ ਸੇਵਾ 'ਚ ਫੇਰ ਲਾ ਦਿਓ।
ਨਹੀਂ ਬਾਈ, ਹੁਣ ਤਾਂ ਖੈਰ ਇਹ ਗੱਲ ਨਹੀਂ ਆ। ਹਾਂ ਸੀਗਾ ਕੋਈ ਦੌਰ, ਆਪਾਂ ਤੈਨੂੰ ਐਵੇਂ ਕਹਿ ਦਈਏ ਹਨਾ, ਡਰਨ ਵਾਲੀ ਗੱਲ ਸੀਗੀ ਇਹ ਉਦੋਂ।
ਹਾਂ।
ਡਰਾਈ ਡਰੂਏ ਵੀ ਤੈਨੂੰ ਐਵੇਂ ਕਹਿ ਦਈਏ ਨਾ, ਕੋਈ ਰਾਮਪੁਰੇ ਦਾ ਕੇਸ ਆ ਗਿਆ, ਦੁਕਾਨਾਂ ਸੀਗੀਆਂ ਪੰਜ।
ਹਾਂ। ਹੂੰ।
ਮੈਂ ਹੁਣ ਗੱਲ ਸੁਣਾਉਣਾ, ਕੁਦਰਤ ਦੇ ਰੰਗ ਦੇਖ।
ਜੀ।
ਅਸੀਂ ਰਾਮਪੁਰੇ ਸ਼ਹਿਰ 'ਚ ਵੜੇ ਬਾਈ, ਹੁਣ ਇਹਨਾਂ ਨੂੰ ਪਤਾ ਨਹੀਂ ਕਿਵੇਂ ਕੱਟ ਵੱਢ ਕੇ ਲੋਕ ਚਲਾ ਦੇਣਗੇ, ਇਹੋ ਜਿਹੀਆਂ ਗੱਲਾਂ ਮੇਰੀਆਂ ਚਲਾ ਦਿੰਦੇ ਨੇ, ਪਰ ਮੈਂ ਤੈਨੂੰ ਦੱਸਣ ਲੱਗਾ।
ਅੱਛਾ। ਹੂੰ। ਹੂੰ। <chuckles>
ਅਸੀਂ ਰਾਮਪੁਰੇ ਵੜੇ ਤੇ ਉਹ ਅੱਡੇ ਦੀ ਸਾਨੂੰ ਉਰਲੇ ਪਾਸੇ ਸੂਏ ਤੇ ਬੰਦਾ ਮਿਲਿਆ, ਕਹਿੰਦਾ ਬਾਈ ਯਾਰ ਐਂ ਕਰਕੇ ਮੇਰੀਆਂ ਦੁਕਾਨਾਂ ਕੋਈ ਬੰਦਾ ਛੱਡਦਾ ਨਹੀਂ, ਪੰਜ ਦੁਕਾਨਾਂ ਨੇ।
ਅੱਛਾ। ਹੂੰ।
ਮੈਂ ਕਿਹਾ ਚੱਲ ਛੁਡਾ ਦੇਣਾ ਦੁਕਾਨਾਂ ਦਾ, ਸਾਨੂੰ ਪੈਸੇ ਬੋਲ ਕਿੰਨੇ ਦੇਗਾ?
ਹੂੰ।
ਕਹਿੰਦਾ 25 ਲੱਖ ਰੁਪਈਆ, 5 ਲੱਖ ਰੁਪਈਆ ਦੁਕਾਨ ਦਾ ਦੇ ਦੂੰਗਾ। ਮੈਂ ਕਿਹਾ ਠੀਕ ਆ।
ਅੱਛਾ।
ਮੈਂ ਕਿਹਾ ਨੰਬਰ ਦੇ ਉਹਦਾ ਜਿਹੜਾ ਛੱਡਦਾ ਨਹੀਂ।
ਹਾਂ। ਹੂੰ।
ਤਿੰਨ ਬੰਦਿਆਂ ਕੋਲ ਸੀ ਦੁਕਾਨਾਂ ਕੋਲ, ਬਾਕੀ ਛੱਡ ਗਏ, ਇੱਕ ਨਹੀਂ ਛੱਡਦਾ।
ਅੱਛਾ। ਹੂੰ। ਅੱਛਾ।
ਬਾਕੀਆਂ ਦਾ ਮੈਂ ਫੋਨ ਕੀਤਾ, ਉਹ ਕਹਿੰਦੇ ਬਾਈ ਅਸੀਂ ਖਾਲੀ ਕਰ ਦਿਆਂਗੇ।
ਕਰ ਦਿੰਦੇ ਆ।
ਅਸੀਂ ਐਂ ਵੀ ਨਹੀਂ ਸੀ ਕਰਾਉਂਦੇ।
ਹੂੰ।
ਅਸੀਂ ਮੰਨ ਲਓ ਜਿਵੇਂ ਸ਼ਰ੍ਹਾ 60-40 ਦੀ ਬਿੱਟੂ ਹਨਾ, ਵੀ 60 ਪੈਸੇ, ਮਤਲਬ ਕਿ ਜੇ 10 ਲੱਖ ਦੀ ਦੁਕਾਨ ਆ ਤਾਂ 4 ਲੱਖ ਰੁਪਈਆ ਜਿਹੜਾ ਬੈਠਾ ਕਿਰਾਏ ਤੇ ਉਹਨੂੰ ਦੇ ਦਿੰਦੇ ਤੇ ਛੁਡਾ ਦਿੰਦੇ ਸੀ।
ਜੀ। ਹਾਂ। ਹੂੰ। ਹਾਂ। ਅੱਛਾ।
ਚਲੋ ਬੰਦਾ ਅਸੀਂ ਬੁਲਾਇਆ, ਮੈਂ ਕਿਹਾ ਵੀ ਆ ਉੱਥੇ ਡ੍ਰੀਮਲੈਂਡ ਹੋਟਲ ਆ ਇੱਥੇ, ਉੱਥੇ ਆ ਗਿਆ।
ਹੂੰ। ਅੱਛਾ। ਹੂੰ।
ਮੈਂ ਯਾਰ ਆ ਜਾ, ਉੱਥੇ ਬੈਠੇ ਅਸੀਂ।
ਹੂੰ।
ਚਲੋ ਉੱਥੇ ਅਸਲਾ ਉਸਲਾ ਸਾਡੇ ਕੋਲ ਹੁੰਦਾ ਹੀ ਸੀ ਬਾਈ ਹਨਾ।
ਹੂੰ। ਹੂੰ।
ਉਹਨੂੰ ਮੈਂ ਕਿਹਾ, ਮੈਂ ਕਿਹਾ ਭਰਾਵਾ ਆਹ ਗੱਲ ਆ, ਬਾਤ ਆ, ਤੇ ਤੂੰ ਦੁਕਾਨ ਦੱਬੀ ਬੈਠਾ, ਦੋ ਦੁਕਾਨਾਂ ਉਹਦੇ ਕੋਲੇ ਸੀ।
ਹੂੰ। ਹੂੰ।
ਮੈਂ ਕਿਹਾ ਜਿੰਨੇ ਦੀ ਵੀ ਦੁਕਾਨ ਆ ਤੂੰ ਆਪਦੇ ਹਿਸਾਬ ਨਾਲ ਇਹਨੂੰ ਪਵਾ ਲਾ ਇਹਦਾ ਮੁੱਲ, ਤੇ ਇਹ ਤੂੰ ਇਹਨਾਂ ਨੂੰ ਦੇ ਦੇ, ਆਪਦੇ ਪੈਸੇ ਜਿਹੜੇ ਚੱਲਦਾ ਉਹ ਚੱਕ ਲਾ।
ਹੂੰ। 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 ਉਹ ਲੈ ਲਾ। ਹੂੰ।
ਚਲੋ ਉਹਨੇ ਦੇਖ ਕੇ ਤਾਮ ਝਾਮ ਜਾਈ 20-25 ਬੰਦੇ ਆ ਕੋਲੇ, ਸਾਰਿਆਂ ਦੇ ਅਸਲੇ ਆ ਹਨਾ।
ਹੂੰ।
ਤੇ ਉਹ ਬਾਈ 5 ਮਿੰਟਾਂ 'ਚ ਹੀ ਰਾਜੀ ਹੋ ਗਿਆ। ਉਹ ਕਹਿੰਦਾ ਬਾਈ ਮੈਨੂੰ ਇੱਥੇ ਇੰਨੇ ਕੁ ਦੀਆਂ ਦੁਕਾਨਾਂ ਨੇ ਤੇ ਇੰਨੇ ਪੈਸੇ ਦਵਾ ਦਿਓ।
ਹੂੰ।
ਚਲੋ ਕੁੱਲ ਮਿਲਾ ਕੇ ਸਾਨੂੰ 25 ਲੱਖ ਉਹਨੇ ਦੇਤਾ ਬਾਈ ਦੁਕਾਨਾਂ ਦਾ, ਤੇ ਅਸੀਂ ਉਹ ਛੁਡਾਤੀਆਂ ਹਨਾ।
ਹੂੰ।
ਜਾਣੇ ਵੀ ਮੈਂ ਤੁਹਾਨੂੰ ਇੱਕੇ ਦੇ ਨਾਲ ਦੀ ਹੋਰ ਜੁੜਦੀ ਮਿਲਦੀ ਗੱਲ ਦੱਸਦਾ।
ਜੀ।
ਸੂਏ ਤੇ ਬਿਲਕੁਲ ਦੁਕਾਨ ਸੀਗੀ, ਉਹ ਚਾਹ ਵਾਲਾ ਬੈਠਾ ਸੀ।
ਅੱਛਾ। ਅੱਛਾ।
ਉਹ ਬੰਦੇ ਕਹਿੰਦੇ ਯਾਰ ਕਹਿੰਦੇ ਸਾਡੀ ਦੁਕਾਨ ਨਹੀਂ ਛੱਡਦਾ, ਚਾਹ ਵਾਲਾ ਬੰਦਾ ਬੈਠਾ।
ਹੂੰ।
ਮੈਂ ਕਿਹਾ ਫੋਨ ਦੇ।
ਹੂੰ।
ਮੈਂ ਫੋਨ ਲਾਇਆ ਜਦੋਂ ਉਹਨੂੰ, ਤੇ ਮੈਂ ਦੱਸਿਆ ਮੈਂ ਲੱਖਾ ਬੋਲਦਾ।
ਹੂੰ।
ਉਹ ਕਹਿੰਦਾ ਮੈਂ ਤਾਂ ਬਾਈ ਫਲਾਨਾ ਬੰਦਾ ਬੋਲਦਾ ਸੀ, ਉਹ ਮੇਰਾ ਮਿੱਤਰ ਚਾਹ ਵਾਲਾ।
ਅੱਛਾ।
ਮੈਂ ਕਿਹਾ ਤੇਰੇ ਕੋਲ ਆ ਦੁਕਾਨ ਹੋਈ? ਕਹਿੰਦਾ ਹਾਂ। ਮੈਂ ਕਿਵੇਂ ਛੱਡਣੀ ਆ ਨਹੀਂ ਛੱਡਣੀ, ਚੱਲ ਮਿੱਤਰ ਸੀਗਾ ਫਿਰ ਆਪਾਂ ਉਹ ਤੋਂ ਕਿਉਂ ਛੱਡਣੀ।
ਹਾਂ। ਹੂੰ।
ਕਹਿੰਦਾ ਬਾਈ ਛੱਡ ਦੂੰਗਾ ਕੋਈ ਗੱਲ ਨਹੀਂ, ਤੂੰ ਮੈਨੂੰ ਪੈਸੇ ਦਵਾ ਦੇ ਕੁਛ।
ਹੂੰ।
ਮੈਂ ਕਿਹਾ ਕਿੰਨੇ ਕੁ ਚਾਹੀਦੇ ਆ? ਦੱਸ, ਉਹਨੇ ਦਵਾ ਦੇਣਾ। ਕਹਿੰਦਾ ਦਵਾ ਦੇ ਬਾਈ 2-2.5 ਲੱਖ ਰੁਪਈਆ। ਮੈਂ 4 ਲੱਖ ਦਵਾਤਾ ਉਹਨੂੰ।
ਅੱਛਾ।
4 ਉਹਨਾਂ ਨੇ ਉਹ ਦੇਤਾ, 10 ਸਾਨੂੰ ਦੇਤਾ।
ਹੂੰ।
ਜਾਣੇ ਵੀ ਅਸੀਂ 10 10 15 15 20 20 ਲੱਖ ਰੁਪਈਆ 5-5 ਮਿੰਟਾਂ 'ਚ ਵੀ ਬਣਾਇਆ।
<laughs> ਹਾਂ, ਹੋਇਆ ਤੇ 10 ਲੱਖ ਰੁਪਏ ਤੁਹਾਨੂੰ ਦੇਤਾ।
5 ਮਿੰਟ ਦੀ ਖੇਡ ਸੀ, ਫੋਨ ਹੋਇਆ ਗਿਆ ਹਨਾ। ਜਾਣੇ ਮੈਂ ਹਾਂ ਤੁਹਾਨੂੰ ਅੱਜ ਇਹ ਗੱਲਾਂ ਕਈ ਵਾਰ ਹੋਈਆਂ ਨਹੀਂ, ਬਹੁਤ ਵਾਰੀ ਇਹ ਗੱਲਾਂ ਰਹਿ ਜਾਂਦੀਆਂ ਨੇ ਹਨਾ, ਜਿਹੜੀਆਂ ਜੋ ਬਹੁਤ ਮੇਰੀ ਜ਼ਿੰਦਗੀ ਦੀ ਬੜੀ ਕਹਾਣੀ ਲੰਮੀ ਆ, ਬਹੁਤ ਘਟਨਾਵਾਂ ਨੇ ਇਹੋ ਜਿਹੀਆਂ ਹਨਾ।
ਹੂੰ ਹੂੰ ਜੀ। ਹੂੰ।